ਜਬ ਤੱਕ ਦੁਨੀਆ ਰਹੇ ਨਾਨਕਾ, ਕਿਛ ਸੁਣੀਏ ਕਿਛ ਕਹੀਏ। ਤੇ ਸੁਣਿਆ ਮੈਂ ਉਸ ਨਾਲ ਸੁਣਦਾ ਆ ਰਿਹਾ, ਬਹੁਤ ਸਾਰੀਆਂ ਵਿਦਵਾਨਾਂ ਨੇ, ਪ੍ਰੋਫੈਸਰ ਸਾਹਿਬ ਤੋਂ ਲੈ ਕੇ ਗਰਗ ਸਾਹਿਬ ਤੋਂ ਲੈ ਕੇ ਸਾਰਿਆਂ ਨੇ ਬਿਆਨ ਕੀਤੇ ਨੇ ਔਰ ਖਾਸ ਤੌਰ ਤੇ ਫੋਕਸ ਜਿਹੜਾ ਸੀ ਉਹ ਪੰਜਾਬ ਤੇ ਹੈ। ਮੈਂ ਸਹਿਮਤ ਹਾਂ। ਬੀਬਾ ਜੀ ਨੇ ਵੀ ਆਪਣੀ ਹੱਡ ਬੀਤੀ ਦੱਸੀ ਹੈ। ਤੇ ਗੱਲ ਇਹ ਵੇ ਕਿ ਇਹ ਜਦੋਂ ਅੱਜ ਤੋਂ 75 ਸਾਲ ਪਹਿਲੋਂ ਅੱਜ ਦੇ ਦਿਨ ਇਹ ਹਿਊਮਨ ਰਾਈਟਸ ਦੀ ਜਦੋਂ ਸਥਾਪਨਾ ਹੋਈ ਤੇ ਉਦੋਂ ਮੁੱਖ ਉਦੇਸ਼ ਇਹੋ ਹੀ ਸੀਗਾ ਕਿ ਮਨੁੱਖ ਦੇ ਅਧਿਕਾਰਾਂ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਉਹਦੇ ਵਾਸਤੇ ਉਹਦੀ ਨਿਆਂ ਪ੍ਰਣਾਲੀ, ਉਹਦੇ ਵਾਸਤੇ ਉਹਦੇ ਹੱਕ ਹਕੂਕਾਂ ਵਾਸਤੇ ਆਜ਼ਾਦੀ, ਹਰ ਕਿਸਮ ਦੀ ਆਜ਼ਾਦੀ ਔਰ ਸ਼ਾਂਤੀ। ਤੇ ਅੱਜ ਜਦੋਂ ਅਸੀਂ ਗੱਲ ਕਰਦੇ ਹਾਂ, ਇੱਕ ਦੀ ਗੱਲ ਕਰਕੇ ਹੁਣੇ ਮਾਲੀ ਸਾਹਿਬ ਹਟੇ ਨੇ, ਉਹ ਅਖਬਾਰਾਂ 'ਚ ਫਰੰਟ ਪੇਜ ਤੇ ਦੋ ਚੀਜ਼ਾਂ ਵਿਸ਼ਾ ਬਣਿਆ ਹੈ। ਇੱਕ ਦੀ ਗੱਲ ਤੇ ਕੀਤੀ ਹੈ, ਇੱਕ ਫੇਕ FIR ਦਰਜ ਕੀਤੀ ਗਈ, ਜਿਹੜੀ ਕਿ 29 30 ਸਾਲਾਂ ਬਾਅਦ ਹੁਣ ਪਤਾ ਚੱਲਿਆ ਤੇ ਮਨੁੱਖੀ ਰਾਈਟਸ ਵਾਇਲੇਸ਼ਨ ਹੈ। ਮਗਰ ਦੂਜੀ ਗੱਲ ਜਿਹੜੀ ਕੀਤੀ, ਅਸੀਂ ਗੱਲ ਕਰਨੀ ਹੈ ਵਿਸ਼ਵ ਭਰ ਦੀ। ਪ੍ਰੋਫੈਸਰ ਸਾਹਿਬ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਔਰ ਉਦੋਂ ਬਾਅਦ ਗੱਲ ਕੀਤੀ ਗਈ ਭਾਈ ਕਨ੍ਹਈਆ ਦੀ ਵੀ, ਉਹ ਮਲਮ ਪੱਟੀ ਵਾਲੀ ਗੱਲ ਕੀਤੀ ਗਈ। ਮਗਰ ਹਿਊਮਨ ਰਾਈਟਸ ਤੇ ਉਦੋਂ ਵੀ ਤੇ ਉਹਦੇ ਨਾਲ ਅਗਰ ਰਮਾਇਣ ਦੇਖ ਲਓ, ਅਸੀਂ ਸਿਕੰਦਰ ਪੋਰਸ ਦੀ ਗੱਲ ਵੀ ਬਚਪਨ ਪੜ੍ਹਦੇ ਆਏ ਹਾਂ, ਲੜਾਈ ਜਦੋਂ ਸਰੈਂਡਰ ਕੀਤਾ ਪੋਰਸ ਨੇ, ਦੱਸ ਕੀ ਤੇਰੇ ਨਾਲ ਸਲੂਕ ਕੀਤਾ ਜਾਵੇ, ਤੇ ਉਹ ਕਹਿੰਦਾ ਜਿੱਦਾਂ ਇੱਕ ਰਾਜੇ ਨਾਲ ਰਾਜਾ ਕਰਦਾ। ਤੇ ਹੁਣ ਕੀ ਹੋ ਰਿਹਾ, ਜਿਹੜੀ ਅੱਜ ਦੀ ਅਖਬਾਰ ਉਸੇ ਨੂੰ ਅਗਰ ਲਿਆ ਜਾਏ, ਜੋ ਕੁਛ ਇਜ਼ਰਾਈਲ ਹਮਾਸ ਦੇ ਵਿੱਚ ਜੰਗ ਛਿੜੀ ਹੈ, ਤੇ ਉਹਦੇ ਵਿੱਚ ਦੇਖੋ ਜਿਹੜਾ ਕਿ 199 ਮੇਰਾ ਖਿਆਲ ਹੈ ਉਹ ਆਰਟੀਕਲ ਦੇ ਤਹਿਤ UNO ਦੇ ਜਨਰਲ ਸਕੱਤਰ ਨੇ ਜਿਹੜਾ ਕਿਹਾ ਕਿ ਸੁਰੱਖਿਆ ਕੌਂਸਲ ਨੂੰ ਬੁਲਾਇਆ ਕੇ ਤੇ ਜੰਗਬੰਦੀ ਬਾਰੇ ਕਰੋ ਗੱਲ, ਵਿਚਾਰ ਕਰੋ, ਲਾਗੂ ਕਰਵਾਓ। 13 ਤੇ ਉਹਦੇ ਵਿੱਚ ਜਿਹੜੇ ਮੈਂਬਰ ਸੀਗੇ 15 ਚੋਂ, ਉਹ ਤੇ ਉਹਦੇ ਪੱਖ 'ਚ ਤੇ ਬਾਕੀ ਅਮਰੀਕਾ ਤੇ ਉਹਦੇ ਖਿਲਾਫ ਤੇ ਯੂਕੇ ਵੈਸੇ ਨਹੀਂ ਆਇਆ। ਇਹ ਦਰਅਸਲ ਜਦੋਂ ਇਹ 7 ਤਰੀਕ ਨੂੰ, ਉਹ ਵੀ ਮਾੜੀ ਗੱਲ ਸੀ ਬਹੁਤ ਵੱਡੀ, ਹਮਾਸ ਨੇ ਜਦੋਂ ਲਿਆ, ਉੱਥੇ ਜਾ ਕੇ ਅਟੈਕ ਕੀਤਾ, ਤੇ ਉਸ ਵੇਲੇ ਵੀ ਕਹਿ ਦੇਣਾ ਕਿ ਇੰਨੀ ਵੱਡੀਆਂ ਸੁਰੱਖਿਆ ਏਜੰਸੀਆਂ, ਇੰਟੈਲੀਜੈਂਸ ਤੇ ਉਹ ਫੇਲ ਹੋ ਜਾਣਾ, ਉਹਦੇ ਪਿੱਛੇ ਵੀ ਇੱਕ ਸਾਜ਼ਿਸ਼ ਸੀ। ਮੈਂ ਇੱਕ ਲੇਖ ਵੀ ਲਿਖਿਆ ਸੀ, ਹਿੰਦ ਸਮਾਚਾਰ ਦੀਆਂ ਅਖਬਾਰਾਂ 'ਚ ਆਇਆ ਸੀ ਕਿ ਇਹਦੇ ਪਿੱਛੇ ਰਾਜ ਹੈ ਕੋਈ ਨਾ ਕੋਈ। ਉਹ ਰਾਜ ਦੇਖੋ, ਹੁਣ ਅਮਰੀਕਾ ਚਾਰੇ ਹੀ ਪੰਜੇ ਅਮਰੀਕਾ ਵੀ ਸਾਰੇ ਉੱਥੇ ਜਾ ਕੇ ਹੱਲਾਸ਼ੇਰੀ ਵੀ ਦਿੰਦੇ ਰਹੇ। ਤੇ ਅੱਜ ਜਦੋਂ ਉੱਥੇ ਘੋਰ ਉਲੰਘਣਾ ਹੋ ਰਹੀ ਹੈ, ਮੈਂ ਨਹੀਂ ਕਹਿੰਦਾ ਐਕਚੁਅਲੀ ਅੱਤਵਾਦੀਆਂ ਨਾਲ ਤੇ ਕੋਈ ਮਨੁੱਖੀ ਅਧਿਕਾਰਾਂ ਦਾ ਸੰਬੰਧ ਹੀ ਕੋਈ ਨਹੀਂ, ਉਹ ਤੇ ਕਿਸੇ ਵੀ ਪਾਸਿਓਂ ਕੁਝ ਵੀ ਕਰ ਸਕਦੇ ਨੇ, ਤੇ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੀ ਤੇ ਪਰਵਾਹ ਹੀ ਕੋਈ ਨਹੀਂ, ਨਾ ਉਹਨਾਂ ਦੇ ਕੋਈ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ। ਕਾਰਵਾਈ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ, ਪਰ ਉਹਨਾਂ ਨੂੰ ਹੱਕ ਨਹੀਂ ਆ ਸਕਦਾ ਹੈਗਾ। ਇੱਥੇ ਜਿਹੜਾ ਹੁਣ ਉਹ ਗਾਜ਼ਾ ਪੱਟੀ, ਗਾਜ਼ਾ ਦੇ ਵਿੱਚ ਹੋ ਰਿਹਾ ਜਾਂ ਹੋਰ ਵੀ ਕਿਤੇ ਪਾਸੇ ਜੇ ਹੋ ਰਿਹਾ, ਮੰਨ ਲਿਆ ਜਾਏ ਕਿ ਰੂਸ ਯੂਕਰੇਨ 'ਚ ਵੀ, ਤੇ ਉਹ ਜਿਹੜੀ ਗੱਲ ਹੈ ਉਹ ਇੱਥੋਂ ਤੱਕ ਹੋ ਚੁੱਕਿਆ, 24-24 ਹਜ਼ਾਰ ਪਤਾ ਨਹੀਂ ਕਿੰਨੀ ਕੈਜੁਅਲਟੀ ਹੋਈ, ਬੱਚਿਆਂ ਨੂੰ, ਔਰਤਾਂ ਨੂੰ, ਸਾਰਿਆਂ ਦੇ ਜਿਹੜੇ ਅਧਿਕਾਰ ਉਹ ਸਾਂਝੇ ਨੇ, ਸਾਰਿਆਂ ਵਾਸਤੇ ਨੇ। ਉਹ ਜਿਹੜਾ ਹੋ ਰਿਹਾ ਉਹਦੇ ਪਿੱਛੇ ਜਿਹੜਾ ਛੁਪਿਆ ਹੋਇਆ ਰਾਜ਼ ਹੁਣ ਸਾਹਮਣੇ ਆ ਰਿਹਾ ਕਿ ਜਿਹਨੇ ਅੱਜ ਜੰਗਬੰਦੀ ਲਾਗੂ ਕਰਨ ਤੋਂ ਇਨਕਾਰ ਕਰ ਦਿੱਤਾ, ਮਤਲਬ ਕਿ ਵੋਟ ਨਹੀਂ ਦਿੱਤੀ, ਤੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੈ। ਤੇ ਮੈਂ ਸਮਝਦਾ ਹਾਂ ਅਗਰ ਜੇ ਕਿ ਫੌਜ ਦੀ ਗੱਲ ਕੀਤੀ, ਉਸ ਤੋਂ ਬਾਅਦ ਜਨੇਵਾ ਕਨਵੈਨਸ਼ਨ ਹੋਈਆਂ, ਔਰ ਜਨੇਵਾ ਕਨਵੈਨਸ਼ਨ ਦੇ ਵਿੱਚ ਇਹ ਸਾਡੇ ਜੋ ਪ੍ਰਿਜ਼ਨਰ ਆਫ ਵਾਰ ਹੋ ਜਾਂਦੇ ਨੇ ਤੇ ਉਹਨਾਂ ਦੀ ਕਨਵੈਨਸ਼ਨ ਦੇ ਮੁਤਾਬਕ ਜਿਹੜਾ ਕੈਦੀ ਜੰਗੀ ਹੋ ਜਾਂਦਾ, ਸਿਰਫ ਉਸ ਨੂੰ ਆਪਣਾ ਨਾਮ, ਨੰਬਰ, ਰੈਂਕ ਤੇ ਆਪਣੀ ਡੇਟ ਆਫ ਬਰਥ ਦੇਣੀ ਪੈਂਦੀ ਹੈ। ਮਗਰ ਜੋ ਕੁਝ ਵਾਪਰਿਆ ਉਹ ਸਾਨੂੰ ਪਤਾ ਹੈ। ਉਸ ਜੰਗਾਂ ਦੇ ਦਰਮਿਆਨ ਚਾਈਨਾ ਨਾਲ ਵੀ, ਖਾਸ ਤੌਰ ਤੇ ਆਪਣੇ ਮੁਲਕ ਪਾਕਿਸਤਾਨ, ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਜੋ ਕੁਝ ਕੀਤਾ ਗਿਆ, ਜਾਂ ਉਸ ਤੋਂ ਬਾਅਦ ਵੀ ਮੈਨੂੰ ਯਾਦ ਹੈ ਨਾਇਕ ਹਰਮੇਰ ਸਿੰਘ, ਹਮੀਰ ਸਿੰਘ ਸੀਗਾ ਨਾਂ ਸ਼ਾਇਦ ਉਹਦਾ, ਮਾਫ ਕਰਨਾ, ਤੇ ਉਹ ਇਹ 2004-5 ਦੀ ਉਹਦਾ ਸਿਰ ਕਤਲ ਕਰਕੇ ਲੈ ਗਏ, ਕਲਮ ਕਰਕੇ ਲੈ ਗਏ ਪਾਕਿਸਤਾਨ ਚ ਅੱਤਵਾਦੀ। ਤੇ ਇਸ ਕਿਸਮ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਜੇ ਇੱਕ ਮੁਲਕ ਕਰਦਾ ਤੇ ਉਹਦੇ ਖਿਲਾਫ ਕਾਰਵਾਈ ਕੋਈ ਨਹੀਂ ਹੁੰਦੀ। ਵੈਸੇ ਕਹਿੰਦੇ ਨੇ ਸੰਸਾਰ ਭਰ 'ਚ ਜਦੋਂ ਇਹ ਕਾਨੂੰਨ ਬਣ ਗਿਆ, ਸੰਵਿਧਾਨ ਬਣ ਗਿਆ, ਭਾਰਤ ਤੇ ਕਰ ਰਿਹਾ, ਸੰਵਿਧਾਨ ਆਪਣੇ 'ਚ ਵੀ ਹੈਗਾ, ਸਭ ਕੁਝ ਹੈਗਾ, ਤੇ ਉੱਥੇ ਜੇਕਰ ਅਸੀਂ ਤੇ 93,000 ਉਹਨਾਂ ਦੇ ਕੈਦੀ ਛੱਡ ਦਿੱਤੇ ਭੋਲੇਪਨ 'ਚ ਆ ਕੇ, ਤੇ ਉਹ ਛੱਡ ਦਿੱਤੇ, ਤੇ ਸਾਡੇ 56 ਕੈਦੀ ਉੱਥੇ ਹਾਲੇ ਤੱਕ ਮਰ ਖਰ ਗਏ, ਕਿਸੇ ਨੇ ਵਾਤ ਨਹੀਂ ਲਈ। ਤੇ ਜਿਹੜੇ ਮਨੁੱਖੀ ਅਧਿਕਾਰ ਨੇ ਯੂਨੀਵਰਸਲੀ ਐਪਲੀਕੇਬਲ ਨੇ। ਤੇ ਖਾਸ ਤੌਰ ਤੇ ਜੇ ਹੁਣ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਪ੍ਰੋਕਸੀ ਵਾਰ ਜਿਹੜੀ ਚੱਲ ਰਹੀ ਹੈ, ਤੇ ਉਹ ਇਹਦੇ ਵਿੱਚ ਵੀ ਜਿਹੜੇ ਕਿ ਵਾਇਲੇਸ਼ਨ ਹੋ ਰਹੀਆਂ ਨੇ ਦੋਨੋਂ ਪਾਸਿਆਂ ਤੋਂ, ਔਰ ਸਾਡੇ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ। ਵਿਦੇਸ਼ਾਂ 'ਚ ਸਾਡੇ ਬਹੁਤ ਸਾਰੇ ਨੌਜਵਾਨ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਹੈਗੇ ਨੇ, ਤੇ ਵਿਦੇਸ਼ਾਂ ਦੇ ਵਿੱਚ ਉਹ ਜੋ ਕਿ ਉਹਨਾਂ ਦੇ ਨਾਲ ਵਾਪਰਿਆ, ਕੁਛ ਤਾਂ ਠੀਕ ਹੈ, ਕਸੂਰਵਾਰ ਹੋਣਗੇ, ਉਸ ਕਾਨੂੰਨ ਦੇ ਥੱਲੇ ਆਉਂਦੇ ਨੇ, ਮਗਰ ਜੋ ਕਾਨੂੰਨ ਦੇ ਥੱਲੇ ਨਹੀਂ, ਉਹਨਾਂ ਨੂੰ ਹੱਕ ਹਾਸਲ ਹੈ ਆਪਣੀ ਉਸ ਕਾਨੂੰਨ ਦੇ ਮੁਤਾਬਕ ਆਪਣੀ ਆਵਾਜ਼ ਬੁਲੰਦ ਕਰਨ ਦਾ, ਭਾਵੇਂ ਕਤਰ 'ਚ ਹੋਣ ਜਾਂ ਅਮਰੀਕਾ 'ਚ ਹੋਏ, ਤੇ ਉਹ ਆਵਾਜ਼ ਉਸ ਕਾਨੂੰਨ ਉਹਦੇ ਤਹਿਤ ਹੈ। ਤੇ ਮੈਂ ਸਮਝਦਾ ਹਾਂ ਕਿ ਸਾਰੇ ਜਿਹੜੇ ਮਨੁੱਖੀ ਅਧਿਕਾਰ ਨੇ, ਇਹਨਾਂ ਦੀ ਦੇਖ ਰੇਖ, ਇਹਨਾਂ ਦੇ ਅੰਤਰਗਤ ਸਾਰੇ ਮੁਲਕਾਂ ਨੂੰ, ਸਾਰੇ ਸਮਾਜ ਨੂੰ, ਆਪਣੇ ਪੰਜਾਬ ਵਿੱਚ ਵੀ ਤੇ ਬਾਕੀ ਸਾਰੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਕੌਣ ਨਹੀਂ ਜਾਣਦਾ 84 ਦੰਗਿਆਂ 'ਚ ਹਾਲੇ ਤੱਕ 30-30 ਸਾਲ ਹੋ ਗਏ ਨੇ, ਹਾਲੇ ਤੇ ਕੋਈ ਇਨਸਾਫ ਨਹੀਂ ਹੋਇਆ। ਜਸਟਿਸ ਸਾਹਿਬ ਬੈਠੇ ਨੇ ਤੇ ਅਦਾਲਤਾਂ ਤੇ ਫੈਸਲੇ ਕਰਦੀਆਂ ਨੇ ਤੇ ਇਨਸਾਫ ਨਹੀਂ ਕਰਦੀਆਂ। ਤੇ ਮੈਂ ਸਮਝਦਾ ਹਾਂ ਕਿ ਸਾਰੇ ਜਿਹੜੇ ਮਨੁੱਖੀ ਅਧਿਕਾਰ ਨੇ, ਇਹਨਾਂ ਦੀ ਦੇਖ ਰੇਖ, ਇਹਨਾਂ ਦੇ ਅੰਤਰਗਤ ਸਾਰੇ ਮੁਲਕਾਂ ਨੂੰ, ਸਾਰੇ ਸਮਾਜ ਨੂੰ, ਆਪਣੇ ਪੰਜਾਬ ਵਿੱਚ ਵੀ ਤੇ ਬਾਕੀ ਸਾਰੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਕੌਣ ਨਹੀਂ ਜਾਣਦਾ 84 ਦੰਗਿਆਂ 'ਚ ਹਾਲੇ ਤੱਕ 30-30 ਸਾਲ ਹੋ ਗਏ ਨੇ, ਹਾਲੇ ਤੇ ਕੋਈ ਇਨਸਾਫ ਨਹੀਂ ਹੋਇਆ। ਜਸਟਿਸ ਸਾਹਿਬ ਬੈਠੇ ਨੇ ਤੇ ਅਦਾਲਤਾਂ ਤੇ ਫੈਸਲੇ ਕਰਦੀਆਂ ਨੇ ਤੇ ਇਨਸਾਫ ਨਹੀਂ ਕਰਦੀਆਂ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।